ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਕਾਂਗਰਸ ਦੇ ਉਮੀਦਵਾਰ ਗੁਰਜੀਤ ਸਿੰਘ ਔਜਲਾ ਨੂੰ ਚੋਣ ਮੁਹਿੰਮ ਨੂੰ ਮਜੀਠਾ ਹਲਕੇ ਵਿੱਚ ਤੇਜ਼ ਕਰਦਿਆਂ ਮਜੀਠਾ ਹਲਕੇ ਦੇ ਕਾਂਗਰਸ ਦੇ ਇੰਚਾਰਜ ਭਗਵੰਤਪਾਲ ਸਿੰਘ ਸੱਚਰ ਨੇ ਅੱਜ ਵੱਡੀਆਂ ਰੈਲੀਆਂ ਤੇ ਪ੍ਰਭਾਵਸ਼ਾਲੀ ਮੀਟਿੰਗਾਂ ਕਰਵਾਈਆਂ, ਜਿਸ ਵਿੱਚ ਪਿੰਡ ਪਾਖਰਪੁਰਾ ਵਿਖੇ ਭਗਵੰਤਪਾਲ ਸਿੰਘ ਸੱਚਰ ਦੀ ਅਗਵਾਈ ਵਿੱਚ ਹੋਈ ਮੀਟਿੰਗ ਨੂੰ ਸੰਬੋਧਨ ਕਰਦਿਆਂ ਗੁਰਜੀਤ ਸਿੰਘ ਔਜਲਾ ਨੇ ਆਖਿਆ ਕਿ ਦੇਸ਼ ਦੀ ਮਜਬੂਰੀ ਬਣ ਗਈ ਹੈ ਕਿ ਮੋਦੀ ਸਰਕਾਰ ਨੂੰ ਬਦਲਣਾ ਹੈ, ਕਿਉਂਕਿ ਅੱਜ ਹਰ ਵਰਗ ਮੋਦੀ ਸਰਕਾਰ ਦੇ ਰਾਜ ਵਿੱਚ ਦੁਖੀ ਨਜ਼ਰ ਆ ਰਿਹਾ ਹੈ, ਚਾਹੇ ਉਹ ਕਿਸਾਨ, ਮਜ਼ਦੂਰ, ਦੁਕਾਨਦਾਰ, ਛੋਟਾ ਵਪਾਰੀ ਜਾਂ ਮੁਲਾਜ਼ਮ ਹੀ ਕਿਉਂ ਨਾ ਹੋਵੇ, ਹਰੇਕ ਦੁਖੀ ਹੈ। ਪੰਜਾਬ ਵਿੱਚ ਭਗਵੰਤ ਮਾਨ ਦੀ ਸਰਕਾਰ ਦੀ ਗੱਲ ਕਰਦਿਆਂ ਔਜਲਾ ਨੇ ਆਖਿਆ ਕਿ ਲੋਕਾਂ ਨੂੰ ਇਸ ਬਦਲਾਅ ਵਾਲੀ ਸਰਕਾਰ ਕੋਲੋਂ ਵੀ ਬਦਲਾ ਲੈਣਗੇ। ਭਗਵੰਤਪਾਲ ਸਿੰਘ ਸੱਚਰ ਨੇ ਆਖਿਆ ਕਿ ਮਜੀਠਾ ਹਲਕੇ ਤੋਂ ਲੋਕ ਇਸ ਵਾਰ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਦੇ ਲਾਰਿਆਂ ਵਿੱਚ ਨਹੀਂ ਫਸਣਗੇ ਅਤੇ ਕਾਂਗਰਸ ਪਾਰਟੀ ਦੇ ਹੱਕ ਵਿੱਚ ਔਜਲਾ ਜੀ ਨੂੰ ਵੋਟ ਪਾਉਣਗੇ। ਇਸ ਮੌਕੇ ਸਾਬਕਾ ਵਿਧਾਇਕ ਸਵਿੰਦਰ ਸਿੰਘ ਕੱਥੂਨੰਗਲ, ਸਤਨਾਮ ਸਿੰਘ ਸੇਵਾ ਮੁਕਤ ਹੈੱਡਮਾਸਟਰ ਦਲਜੀਤ ਸਿੰਘ ਪਾਖਰਪੁਰਾ, ਸੁਖਵਿੰਦਰ ਸਿੰਘ ਢਿੱਲੋਂ, ਸੁਖਵਿੰਦਰ ਸਿੰਘ ਖਹਿੜਾ, ਗੁਰਮੀਤ ਸਿੰਘ ਭੀਲੋਵਾਲ, ਸਰਪੰਚ ਸਤਨਾਮ ਸਿੰਘ ਚਾਚੋਵਾਲੀ, ਸਿੰਗਾਰਾ ਸਿੰਘ ਸਹਿਣੇਵਾਲੀ, ਦਲਬੀਰ ਸਿੰਘ ਕੋਟਲੀ, ਨੰਬਰਦਾਰ ਹਰਿੰਦਰ ਸਿੰਘ, ਹਰਪਿੰਦਰ ਸਿੰਘ ਮੱਗੋ ਸੋਹੀ, ਸੁਖਦੇਵ ਸਿੰਘ ਸਰਪੰਚ ਤਲਵੰਡੀ, ਰਣਜੀਤ ਸਿੰਘ, ਨਾਨਕ ਸਿੰਘ, ਧੰਨਾ ਸਿੰਘ, ਜਸਵੀਰ ਸਿੰਘ ਬੱਲ, ਹਰਪ੍ਰੀਤ ਸਿੰਘ, ਨਵਦੀਪ ਸਿੰਘ ਸੋਨਾ ਮਜੀਠਾ, ਪੱਪੀ ਭੱਲਾ, ਰੋਬਨ ਲੋਹਾਰਕਾ, ਮਦਨਜੀਤ ਸਿੰਘ ਕਾਦਰਾਬਾਦ, ਜਸਪਾਲ ਸਿੰਘ, ਕੁਲਵੰਤ ਸਿੰਘ, ਬਚਿੱਤਰ ਸਿੰਘ ਸਹਿਣੇਵਾਲੀ ਸਮੇਤ ਵੱਡੀ ਗਿਣਤੀ ਵਿੱਚ ਵੱਖ-ਵੱਖ ਪਿੰਡਾਂ ਦੇ ਲੋਕ ਹਾਜ਼ਰ ਸਨ।
ਇਹ ਤੁਹਾਨੂੰ ਰੱਬ ਨੇ ਅਧਿਕਾਰ ਦਿੱਤਾ। ਈਸਾਈ, ਕ੍ਰਿਸਚਨ, ਕੋਈ ਫਰਕ ਹੈ ਸਾਡੇ 'ਚ? ਕਦੀ ਫਰਕ ਨਹੀਂ ਹੈਗਾ। ਤੇ ਜੇ ਫਰਕ ਦੇਸ਼ 'ਚ ਪਾਇਆ, ਨਫ਼ਰਤ ਫੈਲਾਈ ਹੈ, ਉਹ ਨਰਿੰਦਰ ਮੋਦੀ ਔਰ ਉਹਨਾਂ ਦੀ ਸਰਕਾਰ ਨੇ ਫੈਲਾਈ ਹੈ। ਹਰ ਜਗ੍ਹਾ ਤੇ ਉਹਨਾਂ ਨੇ ਧੜੇਬੰਦੀ, ਵਰਗੀਕਰਨ, ਧਰਮਾਂ ਦੇ ਨਾਂ ਤੇ ਰਾਜਨੀਤੀ ਇਹ ਉਹਨਾਂ ਨੇ ਕੀਤੀ ਹੈ ਤੇ ਪੰਜਾਬੀਆਂ ਨੇ ਉਹਦਾ ਰੱਥ ਰੋਕਿਆ। ਜੋ ਗੁਜਰਾਤ ਤੋਂ ਤੁਰਿਆ, ਦਲੀ ਦੀ ਮਲੀ ਦੀ ਕਰਦਾ ਹੀ ਆਇਆ, ਪਰ ਪੰਜਾਬੀ ਨਹੀਂ ਰੁਕੇ। ਜਦੋਂ ਕਿਸਾਨੀ ਬਿੱਲ ਹੋਏ, ਸਾਰੇ ਦੇਸ਼ ਵਾਸਤੇ, ਇਕੱਲੇ ਸਾਡੇ ਲਈ ਨਹੀਂ ਸੀ, ਪਰ ਫੜੇ ਸਾਥ ਦਿੱਤਾ ਤੇ ਦਿੱਲੀ ਦੀਆਂ ਬਰੂਹਾਂ ਤੇ ਜਾ ਕੇ ਬਹਿ ਗਏ, ਨਹੀਂ ਜਾਣ ਦਿੱਤਾ ਗਾ। ਤੁਹਾਡੇ ਵਰਗਾ ਸਾਥ, ਤੁਸੀਂ ਜਿਹਨੂੰ ਚੁਣਿਆ ਸੀ ਮੈਂਬਰ ਪਾਰਲੀਮੈਂਟ ਦੋ ਵਾਰ, ਉੱਥੇ ਜਾ ਕੇ ਜੰਤਰ ਮੰਤਰ ਤੁਹਾਡੇ ਦਾਸ ਨੇ ਇੱਕ ਸਾਲ ਧਰਨਾ ਲਾਇਆ। ਆੜੇ ਤੁਰੇ ਫਿਰਦੇ ਹੁਣ ਵੋਟਾਂ ਮੰਗਣ ਦੇ, ਪੁੱਛੋ ਕਿੱਥੇ ਉਦਣ ਫਿਰ ਰਜਾਈਆਂ ਚੋਂ ਨਹੀਂ ਆਏ ਤੁਹਾਨੂੰ। ਇੱਕ ਸਾਲ ਬੈਠੇ ਰਹੇ, ਇੱਕ ਸਾਲ ਧਰਨਾ ਲਾਇਆ ਤੇ ਜਦੋਂ ਕਸੂਰ ਕਾਨੂੰਨ ਵਾਪਸ ਹੋਏ ਤਦ ਅਸੀਂ ਮੁੜੇ ਆਏ। ਪਰ ਹੋਇਆ ਕੀ ਇਹਦੇ ਨਾਲ? ਦੇਸ਼ ਨੂੰ ਪਤਾ ਲੱਗ ਗਿਆ ਕਿ ਅਸੀਂ ਮੋਦੀ ਦੇ ਅੱਗੇ ਖੜ ਸਕਦੇ ਹਾਂ। ਪਹਿਲਾਂ ਤਾਂ ਲੋਕੀ ਭੁੱਲ ਹੀ ਗਏ ਸੀ ਕਿ ਖੜਾਂਗੇ। ਤੇ ਖੜਨਾ ਕਿਹਨੇ ਸਿਖਾਇਆ? ਕਿਹਨੇ ਸਿਖਾਇਆ? ਪੰਜਾਬੀਆਂ ਨੇ। ਯਾਰ ਪੰਜਾਬੀ ਹੈ, ਸਾਡਾ ਪਿਆਰ ਪੰਜਾਬੀ ਹੈ, ਉਹਨਾਂ ਸਿਖਾਇਆ ਸਾਨੂੰ।